ਮਾਮਲਾ ਹੈ ਜਿਹੜਾ ਬੀਐਸਐਫ ਕਿਹੜੀ ਬਟਾਲੀਅਨ ਹੈ ਜਿਹੜਾ ਤੁਹਾਨੂੰ ਬੰਦਾ ਦਿੱਤਾ ਗਿਆ?
ਇਹਨਾਂ ਬੀਐਸਐਫ ਦੀ ਨਾ ਇੱਕ ਸੀ ਕੰਪਨੀ ਆ ਬੀਓਪੀ ਭੈਣੀ ਬਾਰਡਰ ਤੇ, ਉਹਨਾਂ ਦੇ ਵੱਲੋਂ ਨਾ ਇੱਕ ਜਿਹੜੇ ਇਹਨਾਂ ਦੇ ਨਾ ਕਮਾਂਡੈਂਟ ਹੈਗੇ ਨਾ ਯੂਨਿਟ ਦੇ, ਉਹ ਹੈਗੇ ਆ ਸਰਦਾਰ ਮਾਨ ਸਿੰਘ, ਤੇ ਨਾਲ ਇਹਨਾਂ ਦੇ ਐਡਜੂਟੈਂਟ ਹੈਗੇ ਆ ਸ਼੍ਰੀ ਪੁਸ਼ਪਿੰਦਰ। ਇਹਨਾਂ ਦੀ ਜਿਹੜੀ ਪੁਲਿਸ, ਇਹਨਾਂ ਦੀ ਨਾਲ ਇੱਕ ਵੱਖਰੀ ਪੁਲਿਸ ਪਾਰਟੀ, ਜਿੱਦਾਂ ਬਟਾਲੀਅਨ ਨੂੰ ਨਾ ਇੱਕ ਪੁਲਿਸ ਪਾਰਟੀ ਏਐਸਆਈ ਮਨਿੰਦਰ ਸ਼ਰਮਾ ਦੇ ਨਾਲ ਉਹਦੇ ਸਾਥੀ ਕਰਮਚਾਰੀ ਜਿਹੜੇ ਆ ਉਹ ਗਸ਼ਤ ਕਰਦੇ ਆ, ਪੈਟਰੋਲਿੰਗ ਕਰਦੇ ਆ ਬਾਰਡਰ ਦੀ ਫਿਨਿਸ਼ਿੰਗ ਦੇ ਲਾਗੇ ਲਾਗੇ। ਇਹਨਾਂ ਨੂੰ ਨਾ ਅੱਜ ਹੀ ਬਾਰਾਂ ਵੀਹ ਆਵਰਸ ਵੇਲੇ ਨਾ ਇੱਕ ਸ਼ੱਕੀ ਬੰਦਾ ਜਿਹੜਾ ਇਹਨਾਂ ਨੂੰ ਮਿਲਿਆ ਵਾ। ਉਹ ਜਿਹੜਾ ਸ਼ੱਕੀ ਬੰਦਾ ਵਾ, ਉਹਨਾਂ ਨੂੰ ਉਹਨਾਂ ਨੇ ਉਹਦੇ ਕੋਲ ਪੁੱਛਗਿੱਛ ਕੀਤੀ ਆ। ਉਹਨਾਂ ਮੁਤਾਬਕ ਵੀ ਤੇ ਸਾਡੇ ਕੋਲ ਵੀ ਲਿਆਂਦਾ, ਅਸੀਂ ਵੀ ਪੁੱਛਗਿੱਛ ਕੀਤੀ, ਉਹ ਬੋਲਦਾ ਨੀਗਾ ਤੇ ਨਾ ਹੀ ਉਹ ਆਪਣਾ ਨਾਂ ਦੱਸਦਾ ਵਾ, ਹੈਗਾ ਨਾਮਲੂਮ ਵੀ ਆ, ਨਾ ਇਹ ਤਸਦੀਕ ਨਹੀਂ ਹੁੰਦਾ ਵੀ ਇਹਦੀ ਰੈਜ਼ੀਡੈਂਸ ਕਿੱਥੇ, ਇਹਦਾ ਸਨ ਆਫ ਕਿੱਥੇ ਆ। ਇਹਦੇ ਕੋਲੋਂ ਨਾ ਇੱਕ ਵਿਦਆਊਟ ਸਿਮ ਇੱਕ ਸਾਦਾ ਮੋਬਾਈਲ ਮਿਲਿਆ ਵਾ। ਮੋਬਾਈਲ ਜਿਹੜਾ ਵਾ ਉਹ ਵਰਕਿੰਗ ਵੀ ਨਹੀਂ ਕਰਦਾ ਤੇ ਨਾ ਉਸ ਨਾ ਉਹਦੀ ਸਿਮ ਆ। ਉਹਨੇ ਕਿੱਥੋਂ ਲਿਆ, ਕੀ ਲਿਆ ਵਾ, ਵੇਖਣ ਨੂੰ ਕੰਡੀਸ਼ਨ 'ਚ ਮਤਲਬ ਵੀ ਇਹ ਸਾਬਤ ਨਹੀਂ ਹੁੰਦਾ ਵੀ ਇਹ ਪੰਜਾਬੀ ਆ, ਇਹ ਕੌਣ ਹੈ, ਕਿੱਦਾਂ ਦਾ ਵਾ। ਪੁੱਛਗਿੱਛ ਜਿਹੜੀ ਆ ਬਾਕੀ ਜਿਹੜੀ ਰਹਿੰਦੀ ਪੁੱਛਗਿੱਛ ਲਈ ਬੀਐਸਐਫ ਨੇ ਪੁੱਛਗਿੱਛ ਕਰਨ ਤੋਂ ਬਾਅਦ ਸਾਡੇ ਹੈਂਡਓਵਰ ਕਰਤਾ ਵਾ। ਅਸੀਂ ਇਹਨੂੰ ਕਾਨੂੰਨੀ ਪ੍ਰਕਿਰਿਆ ਦੇ ਨਾਲ ਡੀਡੀਆਰ ਐਂਟਰੀ ਪਾ ਕੇ ਅਸੀਂ ਇਹਨੂੰ ਲੈ ਲਿਆ ਵਾ। ਹੁਣ ਅਸੀਂ ਇਹਨੂੰ ਪੁੱਛਗਿੱਛ ਕਰਾਂਗੇ, ਪੁੱਛਗਿੱਛ ਕਰਨ ਤੋਂ ਬਾਅਦ ਐਸਡੀਐਮ ਸਾਹਿਬ ਦੇ ਪੇਸ਼ ਕਰਾਂਗੇ। ਜੋ ਇਹਦੇ ਦੇ ਆਰਡਰ ਹੋਣਗੇ, ਉਸ ਆਰਡਰ ਮੁਤਾਬਕ ਇਹਦੀ ਕੰਪਲਾਇੰਸ ਕਰਕੇ ਇਹਨੂੰ ਭੇਜਿਆ ਜਾਊਗਾ।
ਸਰ, ਲੱਗਦਾ ਜਿਹੜਾ ਮੋਬਾਈਲ ਹੈ, ਕੋਈ ਨੰਬਰ ਨੰਬਰ ਉਹਦੇ ਤੋਂ ਕੁਝ ਪਤਾ ਲੱਗ ਸਕਦਾ ਮੋਬਾਈਲ ਦੀ ਜੇ ਜਾਂਚ ਹੋਵੇ?
ਨਹੀਂ ਨਹੀਂ, ਉਹ ਉਹਦੇ ਵਿੱਚ ਉਹਨਾਂ ਵੀ ਬਹੁਤ ਜਾਂਚ ਕੀਤੀ, ਅਸੀਂ ਵੀ ਵੇਖ ਲਿਆ। ਉਹ ਇੱਕ ਐਵੇਂ ਸਾਦਾ ਮੋਬਾਈਲ ਆ, ਉਹਦੇ ਵਿੱਚ ਸਿਮ ਨਹੀਂ ਹੈਗੀ। ਬੀਐਸਐਫ ਨੇ ਆਪਣੀ ਜਿਹੜੀ ਐਪਲੀਕੇਸ਼ਨ ਹੈ ਉਹਦੇ ਵਿੱਚ ਹੀ ਲਿਖਿਆ ਨਾਟ ਵਰਕਿੰਗ, ਵੀ ਇਹ ਇਹ ਮੋਬਾਈਲ ਜਿਹੜੀ ਸਿਮ ਹੈ ਨਹੀਂ ਗੀ, ਪਰ ਮੋਬਾਈਲ ਵਰਕਿੰਗ ਦੇ ਵਿੱਚ ਨਹੀਂ ਹੈਗਾ। ਉਹਨਾਂ ਨੇ ਇਹਦੇ ਵਿੱਚ ਲਿਖਿਆ ਵਾ। ਉਹਨਾਂ ਪੁੱਛਗਿੱਛ ਕਰ ਲਈ ਆ, ਉਹ ਜਿਹੜਾ ਬੰਦਾ ਸਾਨੂੰ ਦੇ ਦਿੱਤਾ। ਬਾਕੀ ਅਸੀਂ ਅੱਜ ਪੁੱਛਗਿੱਛ ਕਰਕੇ ਡਿਟੇਲ ਨਾਲ ਜੇ ਕੋਈ ਇਹਦੇ ਕੋਲੋਂ ਪ੍ਰਗਤੀ ਹੋਊਗੀ ਜਾਂ ਕੋਈ ਸਾਨੂੰ ਕੋਈ ਗੱਲ ਲੱਭੂਗੀ ਤੇ ਆਪਾਂ ਤੁਹਾਨੂੰ ਦੁਬਾਰਾ ਦੱਸ ਦਾਂਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.